ਹਾਂਜੀ ਦੋਸਤੋ, ਬਹੁਤ ਸਾਰੇ ਪਿੰਡ ਹੜ੍ਹ ਪੀੜਤ ਦੇ ਸ਼ਿਕਾਰ ਹੋ ਗਏ ਆ, ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ ਆ। ਦੋਸਤੋ, ਇੱਕ ਬੰਨ ਹੋਰ ਟੁੱਟਣ ਵਾਲਾ। ਪਿੰਡ ਦੇ ਵਾਸੀਆਂ ਨੇ ਪਿੰਡ ਵਿੱਚ ਖੜ੍ਹ ਕੇ ਇੱਕ ਵੀਡੀਓ ਬਣਾਈ ਹੈ, ਜਿੱਥੇ ਬੰਨ ਕੋਲੇ ਪਿੰਡ ਵਾਸੀ ਖੜ੍ਹੇ ਹਨ ਤੇ ਅਪੀਲ ਕਰ ਰਹੇ ਹਨ ਕਿ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਇਹ ਵੀਡੀਓ ਬਟਾਲੇ ਦੀ ਦੱਸੀ ਜਾ ਰਹੀ ਹੈ ਤੇ ਪਿੰਡ ਕਾਲੇ ਕੇ ਥਾਰ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਪਿੰਡ ਵਾਲੇ ਅਪੀਲ ਕਰ ਰਹੇ ਨੇ ਦੂਜੇ ਵਾਸੀਆਂ ਨੂੰ ਵੀ ਤੁਸੀਂ ਵੀ ਆ ਕੇ ਇੱਥੇ ਪਹੁੰਚੋ ਤੇ ਆਪਾਂ ਜਿਹੜਾ ਬੰਨ ਆ ਹੋਰ ਜ਼ਿਆਦਾ ਮਜ਼ਬੂਤ ਕਰ ਲਈਏ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਫਸਲ ਦਾ ਐਤਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਸਾਨਾਂ ਨੇ ਪੁੱਤਾਂ ਵਾਂਗੂ ਆਪਣੀ ਫਸਲ ਪਾਲੀ ਸੀ, ਜਿਹੜਾ ਕਿ ਉਹਨਾਂ ਨੂੰ ਐਤਕੀ ਹੜ੍ਹ ਦੇ ਕਰਕੇ ਬਹੁਤ ਸਾਰਾ ਦੁੱਖ ਝੱਲਣਾ ਪਿਆ। ਸੋ ਦੋਸਤੋ, ਇਹ ਜਿਹੜੀ ਵੀਡੀਓ ਹੈ ਇਹ ਬਟਾਲੇ ਦੇ ਏਰੀਏ ਦੀ ਹੈ, ਜਿੱਥੇ ਕਿਸਾਨ ਭਰਾਵਾਂ ਨੇ ਪਹਿਲਾਂ ਹੀ ਵੀਡੀਓ ਰਾਹੀਂ ਦੱਸਤਾ ਕਿ ਜਿਹੜਾ ਬੰਨ ਹੈ ਟੁੱਟਣ ਵਾਲਾ, ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਦੋਸਤੋ, ਇੱਦਾਂ ਹੀ ਤੁਸੀਂ ਵੀਡੀਓ ਨੈੱਟ 'ਤੇ ਪਾ ਕੇ ਦੱਸ ਸਕਦੇ ਹੋ, ਠੀਕ ਹੈ। ਇਸ ਦੇ ਨਾਲ ਜਿਹੜੇ ਤੁਹਾਡੇ ਹੋਰ ਪਿੰਡ ਵਾਸੀ ਆ, ਉਹ ਵੀਡੀਓ ਵੇਖ ਕੇ ਉਹ ਬੰਨ 'ਤੇ ਪਹੁੰਚ ਸਕਣ। ਦੋਸਤੋ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਇਹਨਾਂ ਨੇ ਬੰਨ 'ਤੇ ਗੱਟੇ ਵੀ ਲਾਏ ਵੇ ਆ, ਠੀਕ ਹੈ। ਤੇ ਪਾਣੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ ਆ ਵੀ ਰੋਕਿਆ ਜਾਵੇ, ਪਰ ਫਿਰ ਵੀ ਪਾਣੀ ਆ ਜਿਹੜਾ ਉਹ ਬਿਲਕੁਲ ਨਹੀਂ ਰੋਕਿਆ ਜਾ ਰਿਹਾ। ਆ ਦੋਸਤੋ ਦੇਖੋ, ਤੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਸੁਣਾਉਣੇ ਆ ਕਿ ਇਹਨਾਂ ਨੇ ਕਿੱਦਾਂ ਅਪੀਲ ਕੀਤੀ ਹੈ। ਆਓ ਜੀ।
ਜੀ, ਪਿੰਡ ਕਾਲੇ ਕੇ ਥਾਰ, ਗੁਰਦੁਆਰਾ ਢਾਬਸਰ ਵਾਲਾ ਬੰਨ, ਇਹ ਹੁਣ ਟੁੱਟਣ ਦੇ ਕਿਨਾਰੇ ਤੇ ਪਹੁੰਚ ਗਿਆ ਵਾ ਤੇ ਬਸ ਆਵੇ ਪਾਣੀ ਉਛਲਣ ਡਿਆ। ਤੇ ਜੇ ਕੋਈ ਸੰਗਤ ਬੰਡਾਲੇ ਦੇ ਲੋਕ, ਜਿੰਨੇ ਵੀ ਸੰਗਤ ਲਾਗੇ ਲਾਗੇ ਦੇ ਪਿੰਡਾਂ ਦੇ ਤੋੜੇ ਤਾੜੇ ਲੈ ਕੇ ਤੇ ਆ ਜਾਣ ਇਸ ਬੰਨ ਤੇ, ਤੇ ਇਹਦੀ ਬਚਾਅ ਹੋ ਜੇ ਤੇ ਇਹ ਬੰਨ ਬਾਜੇ।
ਇਹ ਬੰਨ ਵੀਰ, ਆਹ ਬੰਨ ਟੁੱਟ ਗਿਆ ਤੇ ਜਿੱਥੇ ਬੰਡਾਲੇ ਦੇ ਵਿੱਚ ਪਾਣੀ 4 ਫੁੱਟ ਆ, ਉੱਥੇ 10 ਫੁੱਟ ਪਾਣੀ ਹੋ ਜਾਣਾ।
ਹਾਂ।
ਆਹ ਬੰਨ ਬਚਾਈ ਬੈਠਾ। ਮੇਰੇ ਵੀਰ ਆਓ, ਤਗੜੇ ਹੋ ਕੇ ਤੋੜੇ ਤਾੜੇ ਲੈ ਕੇ ਆਓ। ਅਸੀਂ ਆ ਪੰਜ ਚਾਰ ਬੰਦੇ ਹੀ ਆ ਜਿਹੜੇ ਸਵੇਰ ਦਾ ਆ ਕੇ ਬੈਠੇ ਆ।
ਤੇ ਜਿਹੜੇ ਇੰਨੇ ਕੁ ਹੈਗੇ ਆ।
ਆਹ ਵੇਖ ਲਓ ਹੁਣ।
ਸੰਗਤਾਂ ਨੂੰ ਬੇਨਤੀ ਆ ਵੀ ਬੋਰੀਆਂ ਬਾਰੀਆਂ ਲੈ ਕੇ ਜਿੰਨੇ ਵੀ ਸਾਡੀ ਕੋਈ ਹੈਲਪ ਹੁੰਦੀ ਆ ਤੇ ਕੀਤੀ ਜਾਵੇ। ਤੇ ਇਹ ਜੱਲੋਕਿਆਂ ਵਾਲਾ ਤੇ ਕਾਲੇ ਕਿਆਂ ਵਾਲਾ ਬੰਨ ਬਸ ਟੁੱਟਣ ਦੇ ਕਿਨਾਰੇ ਪਹੁੰਚ ਗਿਆ ਵਾ। ਹਾਂ, ਕਾਲੇ ਕੇ ਥਾਰ। ਤੇ ਜੇ ਕੋਈ ਆ ਸਕਦਾ ਵੀਰ ਕਿਸੇ
ਤਗੜੇ ਹੋ ਕੇ ਕਰ ਲਓ ਮਦਦ ਤੇ 4-4 ਫੁੱਟ ਬਣਾ ਲਓ।
ਨਹੀਂ ਤੇ ਪਾਣੀ ਡੁੱਬੇ, ਪਿੰਡ ਅੱਗੇ ਹੀ ਡੁੱਬੇ ਪਏ ਆ।